ਦਸਤਕ ਹੋ ਚੁੱਕੀ ਹੈ Swine Flu ਦੀ Punjab 'ਚ। ਅਜਨਾਲਾ ਦਾ ਪਿੰਡ ਧਾਰੀਵਾਲ ਕਲੇਰ 'ਚ ਇਹ ਪ੍ਰੋਬਲਮ ਆਈ ਹੈ। ਸੂਰਾਂ ਨੂੰ Swine Flu ਹੋਇਆ ਸੀ ਤਾਂ ਪ੍ਰਸ਼ਾਸਨ ਨੇ ਬਹੁਤ ਫੁਰਤੀ ਨਾਲ ਕੰਮ ਕੀਤਾ। ਸੋ ਸਾਰੇ ਸੂਰਾਂ ਨੂੰ ਮਾਰ ਕੇ ਬਹੁਤ ਹੀ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਦਫਨਾ ਦਿੱਤਾ ਗਿਆ। ਸੋ ਇਕੱਲੇ ਪ੍ਰਸ਼ਾਸਨ ਨੇ ਇਹ ਕੰਮ ਨਹੀਂ ਕਰਨਾ, ਆਮ ਲੋਕਾਂ ਨੇ ਵੀ ਪ੍ਰਸ਼ਾਸਨ ਦਾ ਸਾਥ ਦੇਣਾ ਹੈ। NGOs ਲੱਗੇ ਹੋਏ ਨੇ। ਆਪਣੇ Punjab ਸੂਬੇ ਦੇ ਵਿੱਚ ਕੋਈ ਇਹੋ ਜਿਹੀ ਮਹਾਮਾਰੀ ਨਾ ਫੈਲੇ, ਤੁਸੀਂ ਸਾਰੇ ਜਣੇ ਸੇਫਟੀ ਪ੍ਰੀਕਾਸ਼ਨਸ ਜ਼ਰੂਰ ਲਵੋ। ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀ ਪਿੰਡ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਬਾੜ੍ਹ ਆਈ ਸੀ, ਮੈਂ ਪਹਿਲਾਂ ਹੀ ਬੋਲਿਆ ਸੀ, ਹੌਲੀ ਹੌਲੀ ਜਦੋਂ ਪਾਣੀ ਦਾ ਲੈਵਲ ਥੱਲੇ ਆਊਗਾ, ਉੱਥੇ ਪ੍ਰੋਬਲਮਸ ਆਉਣਗੀਆਂ। ਸੋ ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ। ਸੋ ਪ੍ਰਸ਼ਾਸਨ ਦਾ ਇਸ ਵੇਲੇ ਸਾਥ ਦੇਣ ਦੀ ਲੋੜ ਹੈ, ਨਾ ਕਿ ਕਿਸੇ ਤੇ ਵੀ ਉਂਗਲਬਾਜ਼ੀ ਕਰਨ ਦੀ ਲੋੜ ਹੈ। ਇਸ ਵੇਲੇ ਆਪਾਂ ਆਪਣਾ Punjab ਸੂਬਾ ਬਚਾਉਣਾ ਹੈ ਤੇ ਆਪਾਂ ਸਾਰੇ ਮਿਲ ਕੇ ਆਪਣੇ Punjab ਸੂਬੇ ਨੂੰ ਬਚਾਵਾਂਗੇ। ਤੁਹਾਡੇ ਸਾਰਿਆਂ ਦੀ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਜ਼ਰੂਰ ਕਰਿਓ। ਆਪਾਂ Punjab ਸੂਬੇ ਨੂੰ ਬਚਾਵਾਂਗੇ। ਆਪਾਂ ਆਪਣੇ Punjab ਸੂਬੇ ਨੂੰ ਸਾਰੇ ਜਣੇ ਮਿਲ ਕੇ ਬਚਾਵਾਂਗੇ। ਵਾਹਿਗੁਰੂ ਜੀ।